ਰਮਨਦੀਪ ਦੂਰ ਸਿਰ ਤੋਂ ਆਇਆ ਹੈ ਇੰਜ ਲੱਗ ਰਿਹਾ ਹੈ ਜਿਵੇਂ ਕਿ ਉਸ ਦੀਆਂ ਅੱਖਾਂ ਦੇ ਵਿੱਚ ਜਨੂੰਨ ਹੋਵੇ ਹਮੇਸ਼ਾ ਆਪਣੇ ਆਸ-ਪਾਸ ਦੇ ਲੋਕਾਂ ਨਾਲ ਕੁਲ ਮਿਲ ਕੇ ਰਹਿਣ ਵਾਲਾ ਰਮਨਦੀਪ ਆਪਣੇ ਮਸਜਿਦ ਦੇ ਮੁੰਡੇ ਨੂੰ ਅਖਦਾ ਹੈ ਇਹ ਬੜੇ ਦਿਨ ਹੋ ਗਏ ਤੇਰੇ ਕੋਲ ਆਏ ਨੂੰ ਆ ਜਾ ਬਾਜ਼ਾਰ ਦੇ ਵਿੱਚ ਚੱਲਦੇ ਹਾਂ ਕੁਝ ਕੁੰਮਕਿਆਨੇ ਹਾਂ ਨਾਲੇ ਮੇਰੀ ਸ਼ਾਂਦਾ ਹੋ ਰਹੀ ਹੈ ਵੀ ਕਿਸੇ ਗਰੀਬ ਗਊ ਨੂੰ ਕੁਝ ਦਾਨਪਨ ਕਰਕੇ ਆਈਏ ਕਿਸੇ ਮੰਦਰ ਮਸਜਿਦ ਗੁਰਦੁਆਰੇ ਦੇ ਵਿੱਚ ਕੁਝ ਚੜਾਵਾ ਚੜਾ ਕੇ ਆਈਏ ਬੜੇ ਦਿਨ ਹੋ ਗਏ ਸ਼ਾਇਦ ਜੋ ਮੇਰੇ ਨਾਲ ਮਾੜੇ ਕੰਮ ਹੋ ਰਹੇ ਹਨ ਜੋ ਮੇਰੀ ਮਾੜੀ ਕਿਸਮਤ ਚੱਲ ਰਹੀ ਹੈ ਉਹ ਬਦਲ ਜਾਵੇ ਮਾਸਿਦਾ ਮੁੰਡਾ ਆਖਦਾ ਹੈ ਕੋਈ ਗੱਲ ਨਹੀਂ ਚਲੋ ਆਪਾਂ ਚੱਲਦੇ ਹਾਂ ਬਾਜ਼ਾਰ ਦੀ ਚੱਕਾਚੌਂਦ ਉਹਨਾਂ ਨੂੰ ਪ੍ਰਭਾਵਿਤ ਕਰ ਰਹੀ ਹੈ ਸਭ ਪਾਸੇ ਚੜਨਾ ਹੀ ਚੜਨਾ ਹੈ ਅਤੇ ਇੰਜ ਲੱਗ ਰਿਹਾ ਹੈ ਜਿਵੇਂ ਅੱਜ ਸ਼ਾਮ ਦੀਵਾਲੀ ਦੀ ਰਾਤ ਹੋਵੇ ਵੱਡਾ ਸ਼ਹਿਰ ਹੈ ਅਤੇ ਬੜੇ ਲੰਬੇ ਸਮੇਂ ਬਾਅਦ ਰਮਨਦੀਪ ਇਹੋ ਜਿਹਾ ਵੱਡੇ ਸ਼ਹਿਰ ਦੇ ਵਿੱਚ ਆਇਆ ਹੈ ਇੱਥੇ ਚੱਪੇ-ਚੱਪੇ ਤੇ ਕੁਝ ਭਿਖਾਰੀ ਖੜੇ ਕਿਸੇ ਨੂੰ 5 ਰੁਪਏ ਕਿਸੇ ਨੂੰ 10 ਰੁਪਏ ਦੇ ਕੇ ਰਮਨਦੀਪ ਉਹਨਾਂ ਦਾ ਆਸ਼ੀਰਵਾਦ ਲੈਂਦਾ ਹੈ ਅਤੇ ਸੋਚਦਾ ਹੈ ਵੀ ਮੈਂ ਕੋ ਬੜਾ ਚੰਗਾ ਕੰਮ ਕਰ ਰਿਹਾ ਹਾਂ ਮਾਸੀ ਦੇ ਮੁੰਡੇ ਨੂੰ ਆਖਦਾ ਵੀ ਤੂੰ ਵੀ ਕੁਝ ਕਰ ਲੈ ਤੂੰ ਵੀ ਕੋਈ ਪੁੰਨ ਖੱਟ ਲੈ ਅਗੋਂ ਮਨਾ ਕਰ ਦਿੰਦਾ ਵੀ ਮੈਤਾ ਐਵੇਂ ਠੀਕਾ ਮੈਨੂੰ ਕਿਸੇ ਭਿਖਾਰੀ ਨੂੰ ਦੇ ਕੇ ਪੁਨ ਖਟਣ ਦੀ ਲੋੜ ਨਹੀਂ ਹੈ ਅਗੋਂ ਵਜਾ ਪੁੱਛਦਾ ਹੈ ਪਰ ਕੋਈ ਗੱਲ ਨਹੀਂ ਦੱਸਦਾ ਕਿ ਤੈਨੂੰ ਵਜਾ ਵੀ ਵਜਾ ਦੀ ਕੀ ਗੱਲ ਹੈ ਅੱਗੇ ਚੱਲ ਤੈਨੂੰ ਇੱਕ ਚੀਜ਼ ਦਿਖਾਉਨੇ ਹਾਂ ਉਸੇ ਹੀ ਬਾਜ਼ਾਰ ਦੀ ਚੱਕਾ ਚੌਂਦੇ ਵਿੱਚ ਅੱਗੇ ਵਧਦੇ ਹਨ ਕਈ ਭਿਖਾਰੀਆਂ ਦੇ ਟੋਲੇ ਆਦੇ ਹਨ ਉਹਨਾਂ ਨੂੰ ਅਣ ਦੇਖਾ ਕਰ ਆਪਣੇ ਛੋਟੇ ਛੋਟੇ ਕਦਮਾਂ ਨਾਲ ਬਾਜ਼ਾਰ ਨੂੰ ਝੱਕਦੇ ਹੋਏ ਦੇਖਦੇ ਹੋਏ ਰੌਣਕ ਮੇਲਾ ਦੇਖਦੇ ਅੱਗੇ ਪਹੁੰਚ ਜਾਂਦੇ ਹਨ ਅੱਜ ਉੱਥੇ ਇੱਕ ਭਿਖਾਰੀ ਬੈਠਾ ਹੈ ਸਾਰੇ ਲੋਕ ਉਸ ਨੂੰ ਬਿਨਾ ਕੁਝ ਦੇ ਲੰਘ ਰਹੇ ਹਨ ਜਿੱਥੇ ਆਸ-ਪਾਸ ਬੈਠੇ ਭਿਖਾਰੀਆਂ ਨੂੰ ਕੋਈ ਨਾ ਕੋਈ ਆਦਮੀ ਆ ਕੇ ਕੋਈ ਨਾ ਕੋਈ ਔਰਤ ਆ ਕੇ ਕੁਝ ਨਾ ਕੁਝ ਦੇ ਕੇ ਜਾਣੀ ਸੀ ਕਾਫੀ ਚਿਰ ਉੱਥੇ ਬੈਠੇ ਰਹਿਣ ਤੋਂ ਬਾਅਦ ਵੀ ਰਮਨਦੀਪ ਨੇ ਨੋਟ ਕੀਤਾ ਇਹ ਉਹ ਜੜਾ ਭਿਖਾਰੀ ਹੈ ਉਸ ਨੂੰ ਕੋਈ 1 ਰੁਪਿਆ ਵੀ ਨਹੀਂ ਦੇ ਰਿਹਾ ਸਗੋਂ ਸਾਰੇ ਜਣੇ ਉਸ ਦੇ ਕੋਲੋਂ ਲੰਘ ਕੇ ਉਸ ਨੂੰ ਲਾਣਤਾ ਪਾ ਰਹੇ ਹਨ ਜਿਵੇਂ ਕਿ ਬਹੁਤ ਮਾੜੇ ਕੰਮ ساری ਉਮਰ ਦੇ ਵਿੱਚ ਉਸ ਨੇ ਕੀਤੇ ਹੋਣ ਉਹ ਬਜ਼ੁਰਗ ਭਿਖਾਰੀ ਅੱਜ ਇੱਥੇ ਆਪਣੇ ਕਰਮਾਂ ਦਾ ਫਲ ਭੋਗ ਰਿਹਾ ਹੈ ਕੌਣ ਹੈ ਉਹ ਆਪਣੇ ਮਾਸੀ ਦੇ ਮੁੰਡੇ ਨੂੰ ਪੁੱਛਦਾ ਹੈ ਮੈਨੂੰ ਤੂੰ ਇੱਥੇ ਕਿਉਂ ਲੈ ਕੇ ਆਇਆ ਹੈ ਕੀ ਵਜ੍ਹਾ ਹੈ ਉਸ ਭਿਖਾਰੀ ਨੂੰ ਤੇਰਾ ਦਿਖਾਉਂਦਾ ਮਕਸਦ ਕੀ ਹੈ ਆਖਿਰ ਇਹ ਹੁਦਕੀ ਕੀਤਾ ਹੈ ਉਸਨੇ ਵੀ ਉਸ ਨੂੰ ਨਾ ਤਾਂ ਕੋਈ ਦਾਨਪੁਣ ਕਰ ਰਿਹਾ ਹੈ ਨਾ ਹੀ ਉਸ ਦੇ ਵੱਲ ਕੋ ਦੇਖਣਾ ਪਸੰਦ ਕਰ ਰਿਹਾ ਹੈ ਆਪਣੇ ਬੱਚਿਆਂ ਤੱਕ ਨੂੰ ਹਟਾਇਆ ਜਾ ਰਿਹਾ ਹੈ ਵੀ ਇਸ ਦੇ ਵੱਲ ਨਾ ਤੱਕੋ ਬਹੁਤ ਮੜਾ ਬੰਦਾ ਹੈ ਕੀ ਕੀਤਾ ਹੈ ਇਸਨੇ ਕੀ ਵਜ੍ਹਾ ਹੈ ਕਿਹੜੇ ਕਰਮ ਦਾ ਫਲ ਭੋਗ ਰਿਹਾ ਹੈ ਦੋਸਤੋ ਆਖਿਰਕਾਰ ਉਸ ਭਿਖਾਰੀ ਦੀ ਉਹ ਕਹਾਣੀ ਸੁਣਾਦਾ ਹੈ ਜਿਸ ਨਾਲ ਰਮਨਦੀਪ ਦੀ ਜਿਹੜੀ ਜਗਿਆਸਾ ਹੈ ਉਸਦੇ ਅੰਦਰ ਜੋ ਤੂਫਾਨ ਉੱਡ ਰਹੇ ਹਨ ਉੱਠਦੇ ਹੋਣ ਵਾਲੇ ਹਨ ਦੱਸਦਾ ਹੈ ਵੀ ਇਹ ਜਿਹੜਾ ਭਿਖਾਰੀ ਹੈ ਕਿਸੇ ਸਮੇਂ ਸ਼ਹਿਰ ਦਾ ਡੀਐਸਪੀ ਹੋਇਆ ਕਰਦਾ ਸੀ ਕਿਸੇ ਸਮੇਂ ਇਸਤੀਤੂਤੀ ਬੋਲਦੀ ਸੀ ਕਿਸੇ ਸਮੇਂ ਇਹ ਸਭ ਤੋਂ ਵੱਡਾ ਚਿੱਡੇ ਦੇ ਵਪਾਰ ਦੇ ਵਿੱਚ ਸ਼ਾਮਲ ਸੀ ਸਾਰੇ ਪਾਸੇ ਇਸ ਦੀ ਚਰਚਾ ਸੀ ਸਭ ਨੇ ਤੇ ਇਸਦੇ ਨਾਲ ਕੰਮ ਕਰਿਆ ਕਰਦੇ ਸਨ ਇਨਾ ਪੈਸਾ ਕਿ ਸ਼ਾਇਦ ਅੱਗ ਲਗਾਏ ਨਹੀਂ ਮੁਕਦਾ ਆਖਰ ਕੀ ਹੋਇਆ ਇਸ ਨੂੰ ਰਮਨਦੀਪ ਨੇ ਜਗਿਆਸਾ ਭਰੀ ਆਵਾਜ਼ ਦੇ ਵਿੱਚ ਪੁੱਛਿਆ ਅਗੋ ਇੱਕ ਕਮਾਲ ਦਾ ਉੱਤਰ ਆਂਦਾ ਹੈ ਜਿਸ ਨੂੰ ਸੁਣ ਕੇ ਰਮਨਦੀਪ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ ਉਸ ਨੂੰ ਇੰਜ ਲੱਗਿਆ ਜਿਵੇਂ ਕਿ ਕੋਈ ਜ਼ਿੰਦਗੀ ਦੀ ਅਸਲ ਚੀਜ਼ ਅੱਜ ਉਸ ਦੇ ਸਾਹਮਣੇ ਆਈ ਹੈ ਅਸਲ ਵਾਕਿਆ ਅੱਜ ਉਸ ਨੂੰ ਸੁਣਨ ਨੂੰ ਮਿਲਿਆ ਹੈ ਜੋ ਕਿ ਸ਼ਾਇਦ ਕਦੇ ਉਸ ਨੇ ਸਿਰਫ ਕੰਨਾਂ ਨਾਲ ਸੁਣਿਆ ਸੀ ਅੱਜ ਅੱਖਾਂ ਨਾਲ ਦੇਖਣ ਨੂੰ ਮਿਲ ਰਿਹਾ ਹੈ ਆਖਰ ਕੀ ਸੀ ਉਸ ਡੀਐਸਪੀ ਦੀ ਕਹਾਣੀ ਕਿਉਂ ਉਸ ਨੂੰ ਪੀਖ ਮੰਗਣ ਤੇ ਮਜਬੂਰ ਹੋਣਾ ਪਿਆ ਕੋ ਲੋਕ ਉਸ ਨੂੰ ਦਾਨਪੁਨ ਕਰਨਾ ਵੀ ਪਸੰਦ ਨਹੀਂ ਕਰਦੇ ਦੱਸਾਂਗੇ ਜੀ ਪੂਰੀ ਵੀਡੀਓ ਦੇ ਵਿੱਚ ਜੇਕਰ ਚੈਨਲ ਤੇ ਨਵੇਂ ਹੋ ਚੈਨਲ ਨੂੰ ਕਰਨਵੋ ਜੀ ਸਬਸਕ੍ਰਾਈਬ ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਦੋਸਤੋ ਅੱਸੀ ਦਾ ਦਸ਼ਕ ਹੈ ਅਤੇ ਇਸ ਦੇ ਵਿਚਕਾਰ ਇੱਕ ਮਾਮੂਲੀ ਜਆਪੁਰ ਸਫਸਰ ਜਿਸ ਦਾ ਨਾਮ ਗੁਰਜੰਟ ਸਿੰਘ ਹੈ ਗੁਰਜੰਟ ਸਿੰਘ ਆਪਣੀ ਵਰਦੀ ਦੇ ਪ੍ਰਤੀ ਆਪਣੇ ਆਪ ਦੇ ਪ੍ਰਤੀ ਬੜਾ ਵਫਾਦਾਰ ਹੈ ਸ਼ੁਰੂ-ਸ਼ੁਰੂ ਦੇ ਵਿੱਚ ਉਸਦੇ ਕੇਸ ਦਾੜੀ ਸਨ ਲੇਕਿਨ ਹੌਲੀ-ਹੌਲੀ ਉਸਨੇ ਵਰਦੀ ਦੇ ਰੋਬ ਦੇ ਵਿੱਚ ਆ ਕੇ ਆਪਣੇ ਆਪ ਨੂੰ ਉੱਚਾ ਦਿਖਾਉਣ ਦੇ ਲਈ ਆਪਣੇ ਆਪ ਨੂੰ ਵੱਡਾ ਦਿਖਾਉਣ ਦੇ ਲਈ ਆਪਣੇ ਕੇਸ ਨਈ ਦੇ ਕੋਲ ਜਾ ਕੇ ਕਤਲ ਕਰਾਨੇ ਹਨ ਬੜਾ ਮੜੇ ਕਮ ਅਦੇਵਲ ਵੱਡਾ ਜਾ ਰਿਹਾ ਹੈ ਹੌਲੀ-ਹੌਲੀ ਕਰਦਿਆ ਇਸਨੇ ਬਾਕੀ ਪੁਲਿਸ ਵਾਲਿਆਂ ਦੀ ਸੰਗਤ ਦੇ ਵਿੱਚ ਬਾਕੀ ਆਪਣੇ ਵਰਗਿਆਂ ਦੀ ਸੰਗਤ ਦੇ ਵਿੱਚ ਸ਼ਰਾਬ ਪੀਣੀ ਜੂਆ ਖੇਡਣਾ ਅਤੇ ਐਸੇ ਕੰਮ ਸ਼ੁਰੂ ਕਰ ਦਿੱਤੇ ਹਨ ਹੁਣ ਇਹ ਰਿਸ਼ਵਤ ਲੈਣੋਂ ਬਾਤ ਨਹੀਂ ਆਉਂਦਾ ਜਿੱਥੋਂ ਵੀ ਇਸ ਦਾ ਹੱਥ ਲੱਗਦਾ ਹੋਏ ਗੁਰਜੰਤ ਸਿੰਘ ਉਥੋਂ ਪੈਸੇ ਕਮਾ ਲੈਂਦਾ ਹੈ ਇਸ ਚੀਜ਼ ਤੋਂ ਇਸ ਦੇ ਘਰ ਦੇ ਬੜੇ ਖਫਾ ਹਨ ਖਾਸ ਕਰਕੇ ਇਸ ਦੀ ਪਤਨੀ ਰਾਣੀ ਰਾਣੀ ਨੂੰ ਲੱਗਦਾ ਹੈ ਵੀ ਮਾੜੇ ਕੰਮ ਦਾ ਪੈਸੇ ਦਾ ਅੰਤ ਮਾੜਾ ਹੁੰਦਾ ਹੈ ਬਹੁਤ ਸਮਝਾਦੀ ਹੈ ਵੀ ਤੂੰ ਪਹਿਲਾਂ ਤਾਂ ਗੁਰੂ ਸਾਹਿਬ ਦੀ ਨਿਸ਼ਾਨੀ ਕੇਸ ਕਤਲ ਕਰਵਾ ਲਈ ਗਨ ਉਸ ਤੋਂ ਬਾਅਦ ਸੋਨ ਤੂੰ ਆ ਮਾਰੇ ਕੰਮ ਕਰਨੇ ਸ਼ੁਰੂ ਕਰ ਦਿੱਤੇ ਹਨ ਮੰਨ ਲਿਆ ਤੁਸੀਂ ਪੁਲਿਸ ਅਫਸਰ ਹੋ ਤੁਹਾਡਾ ਰੋਬ ਹੈ ਤੁਹਾਡੇ ਕੋਲ ਬਹੁਤ ਪੈਸਾ ਹੈ ਬਹੁਤ ਤਰੀਕੇ ਹਨ ਕਾਲੇ ਪੈਸੇ ਕਮਾਣ ਦੇ ਦੋ ਨੰਬਰ ਚ ਪੈਸਾ ਕਮਾਣ ਦੇ ਲੇਕਿਨ ਫਿਰ ਵੀ ਰੱਬ ਤੋਂ ਡਰੋ ਸਾਰੀ ਚੀਜ਼ਾਂ ਦਾ ਲੇਖਾ ਦੇਣਾ ਪੈਂਦਾ ਹੈ ਰੱਬ ਸਭ ਕੁਝ ਦੇਖਦਾ ਹੈ ਮੰਨ ਲਿਆ ਸੁਰਗ ਨਰਕ ਸ਼ਾਇਦ ਨਹੀਂ ਹੁੰਦੇ ਲੇਕਿਨ ਫਿਰ ਵੀ ਲੇਖਾ ਤਾਂ ਦੇਣਾ ਪੈਂਦਾ ਹੈ ਭਾਵੇਂ ਜ਼ਿੰਦਗੀ ਦੇ ਵਿੱਚ ਦੇਣਾ ਪਵੇ ਭਾਵੇਂ ਕੋਈ ਚੀਜ਼ ਗਵਾ ਚਕੇ ਜਾਂ ਆਪਣਾ ਆਪ ਨੂੰ ਗਵਾ ਕੇ ਕੁਝ ਨਾ ਕੁਝ ਤਾਂ ਭਰਨਾ ਹੀ ਪੈਂਦਾ ਹੈ ਮੜੇ ਕਮਦਰ ਨਤੀਜਾ ਮਾੜਾ ਹੁੰਦਾ ਹੈ ਨਹੀਂ ਮੰਨਦਾ ਗੁਰਜੰਟ ਸਿੰਘ ਆਪਣੀ ਪਤਨੀ ਨੂੰ ਮਾਰਨ ਕੁੱਟਣ ਲੱਗ ਜਾਂਦਾ ਹੈ ਉਸ ਤੇ ਤਸ਼ੱਦਦ ਕਰਦਾ ਹੈ ਵੀ ਮੈਨੂੰ ਸਿਖਾਨੀ ਹੈ ਮੈਂ ਇਸ ਘਰ ਦਾ ਮਾਲਕ ਹਾਂ ਇਸ ਘਰ ਤੇ ਸਿਰਫ ਮੇਰੀ ਚੱਲਣੀ ਚਾਹੀਦੀ ਹੈ ਮੈਂ ਇਸ ਸ਼ਰਦਾਪੁਰਸ ਬੜਾ ਹਾਂ ਮੈਂ ਇਸ ਸ਼ਰਦਾ ਅਫਸਰ ਹਾਂ ਮੇਰੀ ਯਕਨ ਨਾਲ ਸੁਣੇਗੀ ਤਾਂ ਦੇਖ ਲੈ ਫਿਰ ਆਪਣੇ ਦੋਹਾਂ ਦਾ ਇਕੱਠਾ ਰਹਿਣਾ ਮੁਸ਼ਕਲ ਹੋ ਜਾਵੇਗਾ ਕਿਉਂਕਿ ਅਸੀਂ ਦਾ ਰਸਕ ਹੈ ਰਾਣੀ ਆਪਣੇ ਘਰ ਵਾਲੇ ਦੀ ਗੱਲ ਮੰਦੀ ਹੈ ਉਸ ਨੂੰ ਸਮਝਾਉਣ ਦੀ ਕੋਸ਼ਿਸ਼ਾਂ ਤਾਂ ਕਰਦੀ ਹੈ ਲੇਕਿਨ ਫਿਰ ਵੀ ਚਲੋ ਕੋਈ ਗੱਲ ਨਹੀਂ ਰੱਬ ਦਾ ਪਾਣਾ ਮੰਨ ਲੈਂਦੀ ਹੈ ਜੋ ਉਸ ਦੀ ਕਿਸਮਤ ਦੇ ਵਿੱਚ ਲਿਖਿਆ ਹੈ ਠੀਕ ਹੈ ਫਿਰ ਵੀ ਉਸ ਦੀ ਇਸ ਗਲਤੀ 'ਤੇ ਹਮੇਸ਼ਾ ਆਪਣੇ ਘਰ ਵਾਲੇ ਗੁਰਜੰਟ ਸਿੰਘ ਨਾਲ ਲੜਾਈ ਹੁੰਦੀ ਹੈ ਵੀ ਤੂੰ ਸੁਧਰ ਜਾ ਨਹੀਂ ਮੰਨਦਾ ਅਤੇ ਆਪਣੇ ਆਪ ਦੇ ਵਿੱਚ ਮਸਤ ਰਹਿੰਦਾ ਹੈ ਆਪਣੇ ਨਸ਼ੇੜੀ ਦੋਸਤਾਂ ਦੇ ਨਾਲ ਨਸ਼ੇੜੀ ਯਾਰਾਂ ਦੇ ਨਾਲ ਘੁੰਮਦਾ ਹੈ ਦੋਸਤੋ ਐਸੀ ਤਰ੍ਹਾਂ ਚੱਲ ਰਿਹਾ ਹੈ ਇੱਕ ਦਿਨ ਅਚਾਨਕ ਜੂਨ ਦੇ ਮਹੀਨੇ ਦੇ ਵਿੱਚ ਉਸਦੀ ਮੁਲਾਕਾਤ ਰਾਣਾ ਨਾਲ ਹੁੰਦੀ ਹੈ ਰਾਣਾ ਵੱਡਾ ਅਪਰਾਧੀ ਹੈ ਚਿੱਡੇ ਦਾ ਵਪਾਰੀ ਹੈ ਅਤੇ ਪੰਜਾਬ ਦੇ ਸ਼ੁਰੂਆਤੀ ਡਰੱਗ ਡੀਲਰਾਂ ਦੇ ਵਿੱਚੋਂ ਇੱਕ ਹੈ ਨਸ਼ਾ ਵਪਾਰੀਆਂ ਦੇ ਵਿੱਚੋਂ ਇੱਕ ਹੈ ਅੱਜ ਉਸ ਨੂੰ ਮਿਲਦਾ ਹੈ ਇੱਕ ਗੁਪਤ ਮੀਟਿੰਗ ਕਿਸੇ ਸੁਲਸਾਂਝ ਇਲਾਕੇ ਦੇ ਵਿੱਚ ਰੱਖੀ ਜਾਂਦੀ ਹੈ ਬੜਾ ਹਨੇਰਾ ਹੈ ਚਾਰੇ ਪਾਸੇ ਕੁੱਤੇ ਭੌਂਕ ਰਹੇ ਹਨ ਕਿਰਲੀ ਆਂਦੀ ਆਵਾਜ਼ ਸੁਣੀ ਜਾ ਸਕਦੀ ਹੈ ਬੜੇ ਭੈ ਵਾਲਾ ਮਾਹੌਲ ਹੈ ਚਾਰੇ ਪਾਸੇ ਗਨਮੈਨ ਰਾਣੇ ਦੇ ਉੱਥੇ ਖੜੇ ਹਨ ਅਤੇ ਵਿਚਕਾਰ ਰਾਣਾ ਅਤੇ ਗੁਰਜੰਤ ਸਿੰਘ ਬੈਠੇ ਹਨ ਗੁਰਜੰਤ ਸਿੰਘ ਨੇ ਆਪਣੀ ਵਰਦੀ ਨਹੀਂ ਪਾ ਰੱਖੀ ਸਾਦੇ ਕਪੜਿਆਂ ਦੇ ਵਿੱਚ ਹੈ ਮੀਟਿੰਗ ਦਾ ਸੱਟਾ ਨਿਕਲਦਾ ਹੈ ਵੀ ਰਾਣਾ ਗੁਰਜੰਟ ਮਖਦਾ ਹੈ ਵੀ ਸਾਡੀ ਮਦਦ ਕਰ ਅਸੀਂ ਤੇਰਾ ਪ੍ਰਮੋਸ਼ਨ ਕਰਾਵਾਂਗੇ ਤੈਨੂੰ ਵੱਡੇ ਤੋਂ ਵੱਡਾ ਅਫਸਰ ਬਣਾਵਾਂਗੇ ਅਤੇ ਬਦਲੇ ਦੇ ਵਿੱਚ ਸਾਨੂੰ ਨਾਲੇ ਤਾਂ ਪ੍ਰੋਟੈਕਸ਼ਨ ਦੇ ਨਾਲੇ ਸਾਡਾ ਮਾਲਖਾ ਗੁਰਜੰਟ ਮੁੱਕ ਜਾਂਦਾ ਹੈ ਕਹਿ ਦਿੰਦਾ ਹੈ ਮੈਂ ਤੇਰੀ ਗੁਲਾਮੀ ਕਿਉਂ ਕਰਾਂ ਤੇਰੇ ਕੋਲ ਹੈ ਕਿ ਮੇਰੇ ਵਾਸਤੇ ਮੈਂ ਕੋਲ ਅਫਸਰ ਹਾਂ ਮੈਂ ਇੱਥੋਂ ਦਾ ਰਾਜਾ ਹਾਂ ਅਤੇ ਇੱਥੇ ਮੇਰੀ ਚੱਲੇਗੀ ਇਸ ਇਲਾਕੇ ਦੇ ਵਿੱਚ ਮੇਰੀ ਮਰਜ਼ੀ ਤੋਂ ਬਿਨਾ ਪਤਾ ਨਹੀਂ ਹਿੱਲ ਸਕਦਾ ਤੂੰ ਗੱਲ ਕਿਹੜੀ ਕਰਦਾ ਹੈ ਮੈਨੂੰ ਤੇਰਾ ਸਾਥ ਦਿੰਦਾ ਜਾਂ ਕੀ ਕਰ ਲੇਗਾ ਅੱਗੋਂ ਇੱਕ ਭਰੀ ਹੋਈ ਬੋਰੀ ਉੱਥੇ ਰੱਖੀ ਜਾਂਦੀ ਹੈ ਵਿੱਚੋਂ ਨੋਟਾਂ ਦੀਆਂ ਗੱਟੀਆਂ ਦੀਆਂ ਗੱਟੀਆਂ ਨਿਕਲਦੀਆਂ ਹਨ ਇੰਨੇ ਨੋਟ ਇਕੱਠੇ ਦੇਖ ਕੇ ਗੁਰਜੰਟ ਦਾ ਇਮਾਰ ਡਗਮਗਾ ਜਾਂਦਾ ਹੈ ਉਸ ਨੂੰ ਲੱਗਦਾ ਹੈ ਜਿਵੇਂ ਕਿ ਉਹ ਕੋਈ ਸੁਪਨਾ ਦੇਖ ਰਿਹਾ ਹੋਵੇ ਇੰਤ ਲੱਗਦਾ ਹੈ ਜਿਵੇਂ ਕਿ ਸ਼ਾਇਦ ਅੱਜ ਉਸ ਨੂੰ ਉਸਤਾਰ ਰੱਬ ਮਿਲ ਗਿਆ ਹੋਵੇ 10 ਲੱਖ ਰੁਪਏ ਉਸ ਜਮਾਨੇ ਦੇ ਵਿੱਚ ਇਕੱਠੇ ਦੇਖ ਕੇ ਉਸ ਨੂੰ ਲੱਗਿਆ ਜਿਵੇਂ ਕਿ ਉਸਨੇ ਕੋਈ ਜੰਗ ਜਿੱਤ ਲਈ ਹੋਵੇ ਰਾਣੀ ਦੇ ਪੈਰਾਂ ਦੇ ਵਿੱਚ ਲਿਖ ਜਾਂਦਾ ਹੋਏ ਮਾਲਕੋ ਜੇਵੇ ਤੁਸੀਂ ਕਹੋਗੇ ਉਹ ਮੈਂ ਠੀਕ ਮੈਨੂੰ ਤਾਂ ਮਾਇਆ ਚਾਹੀਦੀ ਹੈ ਤੁਸੀਂ ਮੇਰਾ ਧਿਆਨ ਰੱਖੋਗੇ ਮੈਂ ਤੁਹਾਡਾ ਰੱਖਾਂਗਾ ਐਸੀ ਤਰ੍ਹਾਂ ਆਪਣਾ ਚੱਲੀ ਜਾਵੇਗਾ ਬਸ ਮੇਰਾ ਧਿਆਨ ਜਰੂਰ ਰੱਖਣਾ ਮੇਰੀ ਵਰਦੀ ਤੇ ਕੋਈ ਆਚਨਾ ਆਵੇ ਰਾਣਾ ਹਾਂ ਮੀ ਭਰ ਦਿੰਦਾ ਹੈ ਦੋਵੇਂ ਗੱਲ ਮਿਲਦੇ ਹਨ ਵੀ ਹੁਣ ਦੋਵੇਂ ਬਿਜ਼ਨਸ ਦੇ ਵਿੱਚ ਪਾਰਟਨਰ ਹੋ ਚੁੱਕੇ ਹਨ ਰਾਣਾ ਪੰਜਾਬ ਦੇ ਵਿੱਚ ਨਸ਼ਾ ਫਲਾਵੇਗਾ ਬਦਲੇ ਦੇ ਵਿੱਚ ਗੁਰਜੰਟ ਸਿੰਘ ਨੂੰ ਨਾਲੇ ਤਾਂ ਪ੍ਰੋਮੋਸ਼ਨ ਮਿਲਣਗੇ ਨਾਲੇ ਰਾਣੇ ਦੇ ਵੱਲੋਂ ਮੋٹے ਗੱਫੇ ਪ੍ਰਸ਼ਾਦ ਦੇ ਮਿਲਿਆ ਕਰਨਗੇ ਰਾਣੇ ਤੋਂ ਗੁਰਜੰਟ ਬੜਾ ਖੁਸ਼ ਹੋ ਜਾਂਦਾ ਹੈ ਕਿ ਤੰਮ ਦਾ ਬੰਦਾ ਹੈ ਅਤੇ ਚਲੋ ਦੋਵਾਂ ਦੀ ਵਧੀਆ ਨਿਭਦੀ ਹੈ ਹੁਣ ਚਿੱਟੇ ਦੇ ਵਪਾਰ ਦੇ ਵਿੱਚ ਰਾਣੇ ਅਤੇ ਗੁਰਜੰਟ ਦਾ ਪੂਰਾ ਪਰਚਮ ਅੱਧੇ ਪੰਜਾਬ ਦੇ ਉੱਪਰ ਲਹਿਰਾ ਰਿਹਾ ਹੈ ਗੁਰਜੰਟ ਆਪਣੀਆਂ ਜਾਣਕਾਰੀਆਂ ਦੇ ਰਾਹੀਂ ਬਾਕੀ ਜੋ ਇਲਾਕੇ ਹਨ ਉਹਨਾਂ ਦੇ ਜੋ ਪੁਲਿਸ ਅਫਸਰ ਹਨ ਉਹਨਾਂ ਨਾਲ ਸਾਠ ਘਾਟ ਕਰਦਾ ਹੈ ਉਹਨਾਂ ਦੇ ਨਾਲ ਰਲ ਮਿਲ ਕੇ ਉੱਥੋਂ ਤੱਕ ਪੈਸਾ ਪਹੁੰਚਾਦਾ ਹੈ ਅਤੇ ਸਾਰੇ ਜਣੇ ਖੁਸ਼ ਹਨ ਸਭ ਲੋਕਾਂ ਨੂੰ ਵਧੀਆ ਲੱਗ ਰਿਹਾ ਹੈ ਇਧਰ ਮਾੜਾ ਦੌਰ ਆ ਰੰਦਾ ਹੈ ਮਾੜੇ ਦੌਰ ਦੇ ਵਿੱਚ ਵੀ ਗੁਰਜੰਟ ਨਹੀਂ ਸੁਧਰਦਾ ਉਹ ਉਹਨਾਂ ਝੂਠੇ ਮੁਕਾਬਲਿਆਂ ਦੇ ਵਿੱਚ ਝੂਠੇ ਕਤਲੇਆਮ ਦੇ ਵਿੱਚ ਵੀ ਰਲ ਜਾਂਦਾ ਹੈ ਜਿਨ੍ਹਾਂ ਦੇ ਨਾਲ ਸਿੱਖਾਂ ਦੇ ਉੱਪਰ ਬਹੁਤ ਮਾੜੇ ਹਾਲਾਤ ਜਿਹੜੇ ਹਨ ਬੀਤੇ ਹਨ ਲੇਕਿਨ ਫਿਰ ਵੀ ਗੁਰਜੰਟ ਆਪਣੇ ਵਪਾਰ ਨੂੰ ਲੈ ਕੇ ਬਹੁਤ ਸੇਰੀਅਸ ਸੀ ਕਦੇ ਵੀ ਉਸ ਨੂੰ ਕੋਈ ਅੜਚਣ ਲੱਗਦੀ ਵੀ ਇਹ ਸਾਡਾ ਪਰਦਾ ਫਾਸ਼ ਕਰਨਾ ਚਾਹੁੰਦਾ ਹੈ ਇਹ ਸਾਡੇ ਵਪਾਰ ਦੇ ਖਿਲਾਫ ਬੋਲ ਰਿਹਾ ਹੈ ਜੋ ਸਾਡਾ ਨਸ਼ੇ ਦਾ ਵਪਾਰ ਹੈ ਇਸ ਨੂੰ ਠਾਣਾ ਚਾਹੁੰਦਾ ਹੈ ਗੁਰਜੰਟ ਉਹਨਾਂ ਦੇ ਖਿਲਾਫ ਐਕਸ਼ਨ ਲੈਂਦਾ ਉਹਨਾਂ ਨੂੰ ਛੁੱਟੇ ਮੁਕਾਬਲਿਆਂ ਦੇ ਵਿੱਚ ਮਰਵਾ ਦਿੰਦਾ ਜਾਂ ਫਿਰ ਉਹਨਾਂ ਦੇ ਖਿਲਾਫ ਕੋਈ ਜਾਂਚ ਬਿਠਾ ਕੇ ਉਹਨਾਂ ਨੂੰ ਅੰਦਰ ਕਰਵਾ ਦਿੰਦਾ ਦੋਸਤੋ ਐਸੀ ਤਰ੍ਹਾਂ ਚੱਲ ਰਿਹਾ ਹੈ ਆਸ-ਪਾਸ ਕੋਈ ਵੀ ਨਹੀਂ ਹੈ ਜੋ ਗੁਰਜੰਟ ਦਾ ਮੁਕਾਬਲਾ ਕਰ ਸਕੇ ਆਸ-ਪਾਸ ਸਭ ਲੋਕ ਵਿਕੇ ਹਨ ਸਭ ਲੋਕ ਉਸੇ ਤਲਵੇ ਚੜਦੇ ਹਨ ਕਿਉਂਕਿ ਸਾਰਿਆਂ પાસે ਮੋٹے ਪੈਸਿਆਂ ਦੀ ਗੱਫੇ ਪੁੱਟ ਰਹੇ ਹਨ ਗੁਰਜੰਟੀਆਂ ਸਭ ਤੋਂ ਸ਼ਾਨਦਾਰ ਕੋਠੀਆਂ ਬਣ ਚੁੱਕੀਆਂ ਹਨ ਸਭ ਤੋਂ ਸ਼ਾਨਦਾਰ ਉਸ ਦੇ ਘਰ ਗੱਡੀਆਂ ਹਨ ਵੱਡੇ ਵੱਡੇ ਨੇਤੇ ਲੋਕ ਉਸ ਦੇ ਘਰਾਂ ਦੇ ਹਨ ਉਸ ਨੂੰ ਵਧਾਈਆਂ ਦਿੰਦੇ ਹਨ ਅਤੇ ਉਸ ਦੇ ਥੱਲੇ ਕੰਮ ਕਰਦੇ ਹਨ ਕਿਉਂਕਿ ਵੱਡੇ ਵਪਾਰ ਦਾ ਉਹ ਲੀਡਰਾਂ ਦੇ ਵਿੱਚੋਂ ਇੱਕ ਹੈ ਰਾਣੇ ਦੇ ਬਰਾਬਰ ਬੈਠਦਾ ਹੈ ਜੋ ਵੀ ਫੈਸਲਾ ਹੈ ਰਾਣਾ ਗੁਰਜੰਟ ਨੂੰ ਪੁੱਛ ਕੇ ਕਰਦਾ ਹੈ ਦੋਸਤੋ ਐਸੀ ਤਰ੍ਹਾਂ ਚੱਲਦਾ ਜਾ ਰਿਹਾ ਹੈ ਸਭ ਤੋਂ ਜ਼ਿਆਦਾ ਦੁਖੀ ਇਸ ਕੰਮ ਤੋਂ ਰਾਣੀ ਹੈ ਉਸ ਨੂੰ ਨਹੀਂ ਪਸੰਦ ਇਹ ਜੋ ਜੇਲਾ ਵਰਗੀਆਂ ਕੋਠੀਆਂ ਹਨ ਇਹ ਜੋ ਮਹਿੰਗੀਆਂ ਅਲੀਸ਼ਾਨ ਗੱਡੀਆਂ ਹਨ ਇਹ ਜੋ ਚੱਕਾ ਚੁੰਦਾ ਹੈ ਉਸ ਨੂੰ ਨਹੀਂ ਪਾਉਂਦੀ ਉਹ ਗੁਰਸਿੱਖ ਲੜਕੀ ਸੀ ਉਸਨੇ ਤਾਂ ਇੱਕ ਗੁਰਸਿੱਖ ਆਦਮੀ ਨਾਲ ਵਿਆਹ ਕਰਾਇਆ ਸੀ ਉਹ ਤਾਂ ਉਸਦੀ ਮਾੜੀ ਕਿਸਮਤ ਹੈ ਵੀ ਉਸਨੇ ਕੇਸ ਕਤਲ ਕਰਵਾ ਕੇ ਉਹ ਅੱਜ ਵੱਡਾ ਚਿੱਟੇ ਦਾ ਵਪਾਰੀ ਬਣ ਚੁੱਕਿਆ ਹੈ ਸਿੰਥੈਟਿਕ ਦਰਗ ਪੰਜਾਬ ਦੇ ਵਿੱਚ ਆ ਚੁੱਕੇ ਹਨ ਅੱਜ ਉਸ ਦਾ ਜਿਹੜਾ ਕੋਈ ਵਾਰੀਵਾਰਸ ਨਹੀਂ ਬਚਿਆ ਕੋਈ ਈਮਾਨ ਧਰਮ ਨਹੀਂ ਹੈ ਸਭ ਬਸ ਪੈਸੇ ਪਿੱਛੇ ਕਰ ਰਿਹਾ ਹੈ ਪੈਸੇ ਪਿੱਛੇ ਲੋਕਾਂ ਨੂੰ ਮਰਵਾਉਂਦਾ ਹੈ ਪੈਸੇ ਪਿੱਛੇ ਆਪਣਾ ਇਮਾਨਤਕ ਵਿੱਚ ਰੱਖਿਆ ਹੈ ਦੋਸਤੋ ਰਾਣੀ ਬਹੁਤ ਸਮਝਾਦੀ ਹੈ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਅਤੇ ਵਿਦੇਸ਼ ਦੇ ਵਿੱਚ ਚਲੀ ਜਾਂਦੀ ਹੈ ਸਭ ਨਾਲ ਤੇ ਰਿਸ਼ਤੇ ਤੋੜ ਦਿੰਦੀ ਹੈ ਬਿੱਤੂ ਮੇਰਾ ਕੁਝ ਨਹੀਂ ਲੱਗਦਾ ਤੇਰੇ ਇਸ ਕਾਲੇ ਧੰਦੇਦੂ ਮੈਂ ਚੁੱਕੀ ਹਾਂ ਮੈਨੂੰ ਪਤਾ ਹੈ ਇਸ ਦਾ ਨਤੀਜਾ ਮਾੜਾ ਨਿਕਲਣਾ ਹੈ ਮੈਂ ਹੁਣ ਅੱਜ ਤੋਂ ਬਾਅਦ ਤੇਰੀ ਕੁਝ ਨਹੀਂ ਲੱਗਦੀ ਇਹ ਬੱਚੇ ਤੇਰੇ ਕੁਝ ਨਹੀਂ ਹਨ ਮੈਂ ਚਾਹੁੰਦੀ ਵੀ ਤੇਰੇ ਮਾੜੇ ਕਮਾਂ ਦਾ ਅਸਰ ਇਹਨਾਂ ਤੇ ਭਵੇ ਇਹਨਾਂ ਨੂੰ ਮੈਂ ਬਾਹਰ ਰਹਿ ਕੇ ਵਧੀਆ ਗੁਰਸ਼ਿਕ ਪੜਾਵਾਂਗੀ ਵਧੀਆ ਬਾਣੀ ਪੜਨੀ ਸਿਖਾਵਾਂਗੀ ਅਤੇ ਤੇਰਾ ਪਰਸਾਵਾਂ ਵੀ ਇਹਨਾਂ ਤੇ ਪੈਣ ਨਹੀਂ ਦੇਣਾ ਦੋਸਤੋ ਇਹਨਾਂ ਪੈਸੇ ਦੇ ਵਿੱਚ ਅੰਨਾ ਹੋ ਚੁੱਕਿਆ ਹੈ ਉਸ ਨੂੰ ਸਮਝ ਨਹੀਂ ਲੱਗਦੀ ਵੀ ਮੈਂ ਕੀ ਕਰ ਰਿਹਾ ਮੇਰੇ ਵਾਸਤੇ ਚੰਗਾ ਕੀ ਹੈ ਮਾੜਾ ਕੀ ਦੁਖਦਾ ਹੁੰਦਾ ਹੈ ਕਿਉਂਕਿ ਉਹ ਵੀ ਇੱਕ ਪਿਤਾ ਹੈ ਉਸ ਤੇ ਬੱਚੇ ਉਸ ਨੂੰ ਛੱਡ ਕੇ ਚਲੇ ਗਏ ਹਨ ਉਸ ਦੀ ਪਤਨੀ ਉਸ ਨੂੰ ਛੱਡ ਕੇ ਚਲੀ ਗਈ ਹੈ ਦੋਸਤੋ ਆਪਣੇ ਕੰਮਾਂ ਤੋਂ ਬਾਦ ਨਹੀਂ ਆਉਂਦਾ ਰੱਬ ਵੱਲੋਂ ਇਹਨਾਂ ਟਟਕਾ ਮਿਲਣ ਤੋਂ ਬਾਅਦ ਇਹ ਜੋ ਟ੍ਰੇਲਰ ਮਿਲਣ ਤੋਂ ਬਾਅਦ ਵੀ ਨਹੀਂ ਸਮਝਦਾ ਉਸ ਨੂੰ ਲੱਗਦਾ ਹੈ ਕਿ ਮੈਂ ਜਿੱਤ ਰਿਹਾ ਹਾਂ ਇਹ ਸਭ ਮੇਰੇ ਤੋਂ ਮੱਤ ਦੇ ਹਨ ਮੇਰੀ ਤਰੱਕੀ ਇਹਨਾਂ ਤੋਂ ਜਰੀ ਨਹੀਂ ਜਾਂਦੀ ਉਸ ਦੌਰ ਦਾ ਅੰਤ ਹੋਣਾ ਸੀ ਹਰ ਹਨੇਰੀ ਰਾਤ ਤੋਂ ਬਾਅਦ ਇੱਕ ਸਵੇਰ ਚੜ੍ਹਦੀ ਹੈ ਹਰ ਮਾੜੇ ਕੰਮ ਦਾ ਅੰਤ ਚੰਗਾ ਨਹੀਂ ਹੁੰਦਾ ਹਰ ਮਾੜੇ ਕੰਮ ਦਾ ਅੰਤ ਮਾੜਾ ਹੁੰਦਾ ਹੈ ਦੋਸਤੋ 2015 ਦਾ ਹੈ ਗੁਰਜੰਟ ਸਿੰਘ ਦਾ ਦੌਰ ਖਤਮ ਹੋਣ ਵਾਲਾ ਸੀ ਅਤੇ ਇੱਕਈ ਇਮਾਨਦਾਰ ਅਫਸਰ ਪੁਰਸ ਮਹਿਕਮੇ ਦੇ ਵਿੱਚ ਆ ਚੁੱਕੇ ਹਨ ਅਤੇ ਹੁਣ ਗੁਰਜਟ ਸਿੰਘ ਨੂੰ ਥੱਲ ਪਾਣਾ ਚਾਹੁੰਦੇ ਹਨ ਕਿਉਂਕਿ ਇਸ ਦੇ ਕਰਕੇ ਲਗਭਗ ਅੱਧੇ ਤੋਂ ਜ਼ਿਆਦਾ ਪੰਜਾਬ ਦੇ ਵਿੱਚ ਚਿਟਾ ਸ਼ਰਿਆਮ ਵਿਕ ਰਿਹਾ ਹੈ ਇਸ ਦੇ ਰਾਜ ਦੇ ਵਿੱਚ ਕੋਈ ਵੀ ਸੁਖੀ ਨਹੀਂ ਹੈ ਇਸ ਦੇ ਖਿਲਾਫ ਜਾਂਚ ਬਿਠਾਉਦੇ ਹਨ ਉਪਰੋਂ ਆਰਡਰ ਕਰਵਾਏ ਜਾਂਦੇ ਹਨ ਹਾਲਾਂਕਿ ਉਹਨਾਂ ਨੂੰ ਕਾਫੀ ਦਿੱਕਤਾਂ ਆទੀਆਂ ਹਨ ਕਿਉਂਕਿ ਉੱਤੋਂ ਲੈ ਕੇ ਥੱਲੇ ਤੱਕ ਸਭ ਨਿਤੇ ਸਭ ਅਫਸਰ ਗੁਰਜੰਡ ਦੇ ਇਸ ਕਾਲੇ ਰਾਜ ਦੇ ਵਿੱਚ ਲੁਕੇ ਹਨ ਰਾਣਾ ਗੁਜਰ ਚੁਕਿਆ ਹੈ ਰਾਣੇ ਦੀ ਮੌਤ ਇੱਕ ਮੁਕਾਬਲੇ ਦੇ ਵਿੱਚ ਆਪਸੀ ਲੜਾਈ ਦੇ ਵਿੱਚ ਹੋ ਚੁੱਕੀ ਹੈ ਅਤੇ ਹੁਣ ਵਿਚਾਰਾ ਇਕੱਲਾ ਰਹਿ ਚੁੱਕਿਆ ਹੈ ਰਾਣੇ ਦੇ ਜੋ ਚੇਲੇ ਜਪਟੇ ਹਨ ਆਪਸੇ ਵਿੱਚ ਲੜ ਕੇ ਮਰ ਮਰਾ ਚੁੱਕੇ ਹਨ ਇਕੱਲਾ ਹੈ ਇਕੱਲੇ ਨੇ ਸਾਰੇ ਬਿਜ਼ਨਸ ਨੂੰ ਸੰਭਾਲ ਰੱਖਿਆ ਹੋਏ ਇਕੱਲਾ ਸਾਰੇ ਪੰਜਾਬ ਦੇ ਵਿੱਚ ਚਿੱਟਾ ਵੇਚ ਰਿਹਾ ਹੈ ਸਭ ਪਾਸੇ ਤੋਂ ਕਾਲਾ ਰੁਪਇਆ ਇਕੱਠਾ ਕਰਨ ਦੇ ਵਿੱਚ ਲੱਗਿਆ ਹੋਏ ਸਾਰੇ ਬਿਜ਼ਨਸ ਦਾ ਇਕੱਲਾ ਮਾਲਕ ਹੈ ਇਸ ਦੇ ਕਾਰਨ ਉਸ ਦੀਆਂ ਨੀਂਦਾਂ ਉੱਡ ਚੁੱਕਿਆ ਹਨ ਰਾਤ ਨੂੰ ਸੌਂਦਾ ਨਹੀਂ ਹੈ ਇਹ ਟੈਨਸ਼ਨ ਲੱਗੀ ਰਹਿੰਦੀ ਹੈ ਵੀ ਜੋ ਮਾਲ ਹੈ ਸਹੀ ਤਰੀਕੇ ਨਾਲ ਆਇਆ ਜਾਂ ਨਹੀਂ ਸਹੀ ਤਰੀਕੇ ਨਾਲ ਪਹੁੰਚਿਆ ਜਾਂ ਨਹੀਂ ਕਿ ਉਸ ਨੂੰ ਕੋਈ ਦਿੱਕਤ ਤਾਂ ਨਹੀਂ ਹੋਈਆ ਮਾਲ ਸਹੀ ਹੈ ਜਾਂ ਫਿਰ ਕਿਸੇ ਪੁਲਸ ਅਫਸਰ ਨੇ ਕਿਸੇ ਪੁਲਸ ਮਹਿਕਮੇ ਦੇ ਵਿੱਚ ਜਾਂ ਨਾਰਕੋਟਿਕਸ ਵਿਭਾਗ ਦੇ ਹੱਥਾਂ ਨਹੀਂ ਆ ਗਿਆ ਦੋਸਤੋ ਸਾਰੀ ਰਾਤ ਨਹੀਂ ਸੌਂਦਾ ਜਗਦਾ ਰਹਿੰਦਾ ਹੈ ਟੈਸ਼ਨਾਂ ਨੇ ਉਸ ਨੂੰ ਖਾ ਰੱਖਿਆ ਹੈ ਉਸ ਦਾ ਚਿਹਰਾ ਦੇਖ ਕੇ ਆਰਾਮ ਨਾਲ ਕੋਈ ਦੱਸ ਸਕਦਾ ਹੈ ਵੀ ਇਹ ਬਿਲਕੁਲ ਦਿਮਾਗੀ ਤੌਰ ਤੇ ਬਿਮਾਰ ਹੋ ਚੁੱਕਿਆ ਹੈ ਇਸ ਦਾ ਇਮਾਨਦਾਰ ਨਹੀਂ ਹੈ ਇਹ ਤਾਂ ਬਸ ਹੁਣ ਪੈਸਾ ਕਮਾਉਣਾ ਚਾਹੁੰਦਾ ਹੈ ਪੈਸੇ ਨੇ ਇਸ ਨੂੰ ਅੰਨ੍ਹਾ ਕਰ ਰੱਖਿਆ ਹੈ ਦੋਸਤੋ ਸਮਾ ਵੀਦਾ ਹੈ ਅਤੇ ਜਾਂਚਾਂ ਤੇਜ਼ ਹੋ ਜਾਂਦੀਆਂ ਹਨ ਕਈ ਪਾਸੇ ਗੁਰਜੰਟ ਦੇ ਬੰਦੇ ਫੜੇ ਜਾ ਚੁੱਕੇ ਹਨ ਅੰਦਰ ਹੋ ਚੁੱਕੇ ਹਨ ਉਸ ਦਾ ਵਪਾਰ ਕਰਨਾ ਹੌਲੀ-ਹੌਲੀ ਔਖਾ ਹੋ ਰਿਹਾ ਹੈ ਪੰਜਾਬ ਦੇ ਵਿੱਚ ਕਈ ਹੋਰ ਵਪਾਰੀ ਗੁਰਜੰਟ ਨੂੰ ਟੱਕਰ ਦੇਣ ਵਾਲੇ ਉੱਥੇ ਆ ਚੁੱਕੇ ਹਨ ਉਹਨਾਂ ਨੂੰ ਪਰੇਸ਼ਾਨੀ ਹੈ ਕਿਉਂਕਿ ਗੁਰਜੰਟ ਲਗਭਗ ਸਾਰੇ ਪਾਸੇ ਆਪ ਹੀ ਵੇਚ ਰਿਹਾ ਹੈ ਉਹਨਾਂ ਦਾ ਬਾਜ਼ਾਰ ਘਟ ਰਿਹਾ ਹੈ ਅੱਗੇ ਜੋ ਨਸ਼ੇੜੀ ਹਨ ਉਹ ਬਾਕੀਆਂ ਤੇ ਭਰੋਸਾ ਨਹੀਂ ਕਰਦੇ ਗੁਰਜੰਟ ਦਾ ਮਾਲ ਲੈ ਕੇ ਖੁਸ਼ ਹਨ ਦੋਸਤੋ ਗੁਰਜੰਟ ਨੂੰ ਪਾਸੇ ਲਗਾਉਣਾ ਚਾਹੁੰਦੇ ਹਨ ਉਸ ਦੇ ਖਿਲਾਫ ਨੇਤਿਆਂ ਨੂੰ ਪੈਸੇ ਦੇ ਕੇ ਜਾਂਚਾਂ ਮਿਠਾਉਂਦੇ ਹਨ ਅਤੇ ਗੁਰਜੰਟ ਆਪਣੇ ਹੀ ਜਾਲਾਂ ਦੇ ਵਿੱਚ ਫਸਦਾ ਜਾਂਦਾ ਹੈ ਦੋਸਤੋ ਥੋੜੀ-ਥੋੜੀ ਕਰਦਿਆਂ ਜਾਂਚਾਂ ਤੇਜ਼ ਹੋ ਜਾਂਦੀਆਂ ਹਨ ਅਤੇ ਅੰਤ ਵਿੱਚ ਗੁਰਜੰਟ ਸਿੰਘ ਜੇਲ੍ਹ ਦੇ ਵਿੱਚ ਹੁੰਦਾ ਹੈ ਦੋਸਤੋ ਉਸ ਨੂੰ ਲਗਭਗ 6 ਤੋਂ 7 ਸਾਲ ਦੀ ਜੇਲ੍ਹ ਉਸ ਸਮੇਂ ਸੌੜਿਆਦੀ ਹੈ ਅਤੇ ਅੰਦਰ ਹੋ ਜਾਂਦਾ ਹੈ ਵੈਸੇ ਤਾਂ ਚਾਹੀਦਾ ਸੀ ਕਿਉਂਕਿ ਉਸ ਨੂੰ ਉਮਰ ਕੈਦ ਹੋਵੇ ਜਾਂ ਫਿਰ ਇਹੋ ਜਿਹੇ ਬੰਦੇ ਨੂੰ ਜਿਸ ਦੇ ਕਾਰਨ ਹਜ਼ਾਰਾਂ ਲੋਕ ਆਪਣੀ ਜਾਨਾਂ ਗਵਾ ਚੁੱਕੇ ਹਨ ਆਪਣੇ ਪਰਿਵਾਰ ਉਜੜ ਚੁੱਕੇ ਹਨ ਇਹੋ ਜਿਹੇ ਨੂੰ ਫਾਂਸੀ ਦੀ ਸਜ਼ਾ ਉਮਰ ਕੈਦ ਹੋਣੀ ਚਾਹੀਦੀ ਹੈ ਲੇਕਿਨ ਨਹੀਂ ਇਹ ਹੋ ਜਾ ਨਹੀਂ ਹੁੰਦਾ 6-7 ਸਾਲ ਦੀ ਜੇਲ੍ਹ ਹੁੰਦੀ ਹੈ ਗੁਰਜੰਟ ਨੂੰ ਲੱਗਦਾ ਹੈ ਕੋਈ ਗੱਲ ਨਹੀਂ ਹੁਣ ਮੈਂ ਜੇਲ੍ਹ ਦੇ ਵਿੱਚ ਚਲਾ ਜਾਣਾ ਹਾਂ ਬਾਦ ਦੇ ਵਿੱਚ ਇਹ ਸਾਰਾ ਕੁਝ ਮੇਰਾ ਹੀ ਹੈ ਲੇਕਿਨ ਉਸ ਤੇ ਜੇਲ੍ਹ ਦੇ ਵਿੱਚ ਜਾਣ ਤੋਂ ਮਗਰੋਂ ਵੱਡੇ ਇਲਜ਼ਾਮ ਉਸ ਤੇ ਖਿਲਾਫ ਲਗਾਏ ਜਾਂਦੇ ਹਨ ਉਸ ਦੀ ਪ੍ਰਾਪਰਟੀ ਜਬਤ ਕਰ ਲਈ ਜਾਂਦੀ ਹੈ ਸਭ ਪੈਸਾ ਜੋ ਉਸ ਦੇ ਬੈਂਕਾਂ ਦੇ ਵਿੱਚ ਸੀ ਫ੍ਰੀਜ਼ ਕਰ ਲਿਆ ਜਾਂਦਾ ਹੈ ਅਤੇ ਨਾਰਕੋਟਿਕਸ ਵਿਭਾਗ ਨੂੰ ਚਲਾ ਜਾਂਦਾ ਹੈ ਇਹ ਸਾਰਾ ਕੁਝ ਉਸਦੇ ਐਂਟੀਪਾਰਟੀਆਂ ਜੋ ਕਿ ਉਸ ਇਲਾਕੇ ਦੇ ਵਿੱਚ ਨਸ਼ਾ ਵੇਚਣਾ ਚਾਹੁੰਦੀਆਂ ਸਨ ਜੋ ਕਿ ਉਸਦੇ business ਨੂੰ ਖਤਮ ਕਰਨਾ ਚਾਹੁੰਦੀਆਂ ਸਨ ਉਹ ਕਰ ਰਿਹਾ ਹਨ ਇਹ ਕੋਈ ਸਮਾਜ ਸੇਵੀ ਨਹੀਂ ਕਰ ਰਿਹਾ ਇਸ ਦੇ ਨਾਲ ਕਿਸੇ ਦਾ ਭਲਾ ਹੋਣ ਵਾਲਾ ਨਹੀਂ ਸੀ ਲekin ਚਲੋ ਗੁਰਜੰਟਾ ਮਾਰਾਤਾ ਹੋ ਰਿਹਾ ਹੈ ਉਸ ਨੂੰ ਆਪਣੇ ਕਰਮਾਂ ਦੀ ਸਜ਼ਾ ਮਿਲ ਰਹੀ ਹੈ ਜਿਵੇਂ ਹੀ ਆਪਣੀ ਸਜ਼ਾ ਭੁਗਤ ਕੇ ਬਾਹਰ ਆਇਆ ਦੇਖਦਾ ਹੈ ਉਸਦੇ ਪੱਲੇ ਕੁਝ ਨਹੀਂ ਹੈ ਪਰਵਾਰ ਵਿਦੇਸ਼ ਤੇ ਵਿਚਰ ਰਿਆ ਹੈ ਜੋ ਕਿ ਉਸ ਨੂੰ ਬੁਲਾਣਾ ਤੱਕ ਨਹੀਂ ਚਾਹੁੰਦਾ ਜੋ ਕਿ ਉਸ ਦਾ ਨਾਮ ਲੈਣਾ ਪਸੰਦ ਨਹੀਂ ਕਰਦਾ ਅਤੇ ਸਭ ਦੋਸਤ ਮਿੱਤਰ ਜੋ ਕਿ ਕਾਲੀ ਕਮਾਈ ਨੂੰ ਦੇਖ ਕੇ ਉਸ ਦੇ ਨਾਲ ਸਨ ਅੱਜ ਉਹ ਵੀ ਚਲੇ ਚੁਕੇ ਹਨ ਉਸ ਦੀ ਨੌਕਰੀ ਉਸ ਤੇ ਕੋਲ ਨਹੀਂ ਹੈ ਰੁਤਬਾ ਸਭ ਜਾ ਚੁਕਿਆ ਹੈ ਜੋ ਉਸ ਦੇ ਸਾਥੀ ਸਨ ਵਪਾਰ ਦੇ ਵਿੱਚ ਸਭ ਜਾਂ ਤਾਂ ਮਾਰੇ ਜਾ ਚੁਕੇ ਹਨ ਜਾਂ ਫਿਰ ਅੰਦਰ ਬੈਠੇ ਹਨ ਕੋਈ ਕੋਈ ਟਾਵਾ ਟਵਾ ਜੋ ਕਿ ਬਾਹਰ ਹੈ ਉਹ ਵੀ ਗੁਰਜਾਟ ਤੋਂ ਦੂਰੀ ਬਣਾ ਕੇ ਰੱਖਦਾ ਹੈ ਵੀ ਇਹ ਬੰਦਾ ਦੁਬਾਰਾ ਮਰਵਾ ਦੇਗਾ ਇਸ ਦੇ ਲਾਲਤ ਦਾ ਉਹ ਸਿਰ ਮੇਹੀ ਹੈ ਸਭ ਪਾਸੇ ਗੱਲਾਂ ਹਨ ਮੈਂ ਇਹ ਬੰਦੇ ਨੇ ਸਾਰੀ ਉਮਰ ਬਹੁਤ ਮਾੜੇ ਕੰਮ ਕੀਤੇ ਹਨ ਸਾਰੀ ਉਮਰ ਇਸ ਨੇ ਲੋਕਾਂ ਨੂੰ ਮਰਵਾਇਆ ਹੈ ਚਿੱਟਾ ਵੇਚ ਕੇ ਮਾਵਾ ਦੇ ਪੁੱਤ ਉਹਨਾਂ ਤੋਂ ਖੋਏ ਹਨ ਉਹਨਾਂ ਤੋਂ ਖਿੱਚਲੇ ਹਨ ਕੋਈ ਵੀ ਇਸ ਨੂੰ ਕੰਮ ਤੇ ਰੱਖਣ ਨੂੰ ਤਿਆਰ ਨਹੀਂ ਹੈ ਇਤੋਂ ਤੱਕ ਕਿ ਦਿਹਾੜੀਆਂ ਕਰਨ ਤੇ ਮਜਬੂਰ ਹੈ ਇਸ ਨੂੰ ਕੋਈ ਨਹੀਂ ਸੁਣਦਾ ਇਸ ਦੇ ਅੱਗੇ ਪਿੱਛੇ ਕੋਈ ਨਹੀਂ ਹੈ ਸਭ ਲੋਕ ਇਸ ਨੂੰ ਮਿਹਨੇ ਮਾਰਦੇ ਹਨ ਮਜਬੂਰੀ ਦੇ ਵਿੱਚ ਭੀਖ ਮੰਗਦਾ ਹੈ ਭੀਖ ਤੱਕ ਕੋਈ ਨਹੀਂ ਦਿੰਦਾ ਗੁਰੂ ਘਰ ਜਾਂਦਾ ਹੈ ਉੱਥੇ ਵੀ ਇਸ ਨੂੰ ਬਾਹਰ ਜੋੜਨ ਤੇ ਬਿਠਾ ਕੇ ਲੰਗਰ ਚ ਕਾਇਆ ਜਾਦਾ ਹੈ ਕਿਉਂਕਿ ਇਹ ਧੋਖੀ ਹੈ ਇਸਨੇ ਬਹੁਤ ਮੜੇ ਕਮ ਕੀਤੇ ਹਨ ਬਹੁਤ ਮਾਮਾ ਦੇ ਪੁੱਤ ਮਰਵਾਏ ਹਨ ਇਸਨੇ ਛੂਟੇ ਮੁਕਾਬਲਿਆਂ ਦੇ ਵਿੱਚ ਪਤਾ ਨਹੀਂ ਕਿੰਨੇ ਹੀ ਬੇਕਸੂਰ ਨੌਜਵਾਨਾਂ ਨੂੰ ਸਿੱਖਾਂ ਨੂੰ ਇਸਨੇ ਇਸ ਤਰ੍ਹਾਂ ਕੀਤਾ ਹੈ ਇਸ ਦੇ ਖਿਲਾਫ ਕੋਈ ਸਬੂਤ ਤਾਂ ਨਹੀਂ ਹਨ ਲੇਕਿਨ ਫਿਰ ਵੀ ਸਮਾਜ ਸਭ ਕੁਝ ਜਾਣਦਾ ਹੈ ਸਭ ਲੋਕ ਇਸ ਨੂੰ ਤਾਂ ਨੇ ਮਾਰੇ ਹਨ ਹਾਲਾਂਕਿ ਇਹ ਮਰਦਾ ਨਹੀਂ ਹੈ ਲੇਕਿਨ ਫਿਰ ਵੀ ਗਲੀਆਂ ਦੇ ਵਿੱਚ ਪਟਕਣ ਨੂੰ ਮਜਬੂਰ ਹੈ ਬਿਮਾਰੀ ਦੇ ਵਿੱਚ ਵੀ ਇਸ ਦਾ ਕੋਈ ਸਾਨੀ ਵਾਰਸ ਨਹੀਂ ਹੈ ਕਈ ਕਈ ਦਿਨ ਸੜਕ ਦੇ ਉੱਪਰ ਬਿਮਾਰ ਰਹਿੰਦਾ ਹੈ ਕੋਈ ਡਾਕਟਰ ਵੀ ਇਸ ਦਾ ਢੰਗ ਤਰ੍ਹਾਂ ਇਲਾਜ ਨਹੀਂ ਕਰਦਾ ਅੱਜ ਗਲੀਆਂ ਤੇ ਰੁੜਦਾ ਹੈ ਰੱਬ ਦੀ ਡਾਂਗ ਭਾਵੇਂ ਆਵਾਜ਼ ਨਹੀਂ ਕਰਦੀ ਭਾਵੇਂ ਦੇਰ ਨਾ ਵੱਜਦੀ ਹੈ ਲੇਕਿਨ ਜਦੋਂ ਵੱਜਦੀ ਹੈ ਬੰਦੇ ਨੂੰ ਉਸ ਦੀ ਔਕਾਤ ਦੇ ਵਿੱਚ ਲਿਆਂਦੀ ਹੈ ਜਿਹੜਾ ਬੰਦਾ ਅਸਮਾਨਾਂ ਤੇ ਘੁੰਮਦਾ ਹੈ ਜਿਹੜਾ ਬੰਦਾ ਆਪਣੇ ਆਪ ਨੂੰ ਸੋਚਦਾ ਹੈ ਕਿ ਮੇਰੇ ਅੱਗੇ ਸਾਰੇ ਲੋਕ ਫਿੱਕੇ ਹਨ ਮੈਂ ਰੱਬ ਬਣ ਚੁਕਿਆ ਹਾਂ ਰੱਬ ਫਿਰ ਉਸ ਨੂੰ ਰੱਬ ਬਣ ਕੇ ਮਿਲਦਾ ਹੈ ਰੱਬ ਫਿਰ ਉਸ ਨੂੰ ਥੱਲੇ ਲੈ ਕੇ ਆਉਂਦਾ ਹੈ ਉਸ ਦੀ ਔਕਾਤ ਦੇ ਵਿੱਚ ਲੈ ਕੇ ਆਉਂਦਾ ਹੈ ਜੋ ਕਿਕਰ ਉਸਨੇ ਵਿਝੇ ਹਨ ਉਸ ਦੇ ਕੰਡੇ ਉਸ ਨੂੰ ਲੈ ਮਿੱਟਦੇ ਹਨ ਥੱਲੇ ਲੈ ਆਉਂਦੇ ਹਨ ਉਸ ਤੇ ਜੋ ਇਹ ਪਾਪਾਂ ਦਾ ਕੜਾ ਹੈ ਉੱਪਰ ਉੱਟਦਾ ਹੈ ਦੋਸਤੋ ਕਿਵੇਂ ਲੱਗੀ ਤੁਹਾਨੂੰ ਇਹ ਕਹਾਣੀ ਦੱਸੋ ਜੀ ਕਮੈਂਟ ਦੇ ਵਿੱਚ ਕਿ ਜੋ ਗੁਰਜੰਟ ਸਿੰਘ ਦੇ ਨਾਲ ਹੋਇਆ ਉਹ ਸਹੀ ਸੀ ਕਿਸੇ ਵੇਲੇ ਦਾ ਬੀਐਸਪੀ ਅੱਜ ਪੀਕ ਮੰਗ ਰਿਹਾ ਹੈ ਹਾਂਜੀ ਦੋਸਤੋ ਦੇਵ ਜੀ ਸਾਨੂੰ ਇਜਾਜ਼ਤ ਜੇਕਰ ਚੈਨਲ ਤੇ ਨਵੇਂ ਹੋ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ ਹਾਂਜੀ ਦੋਸਤੋ ਮੈਂ ਤੁਹਾਡਾ ਦੋਸਤ ਅਮਨਦੀਪ ਸਿੰਘ ਧੰਨਵਾਦ